ਤੁਹਾਡੇ ਇਲਾਕੇ 'ਚ ਫਿਰ ਟੌਹੜਾ ਸਾਹਿਬ ਦੀ ਘਾਟ ਹੁਣ ਵੀ ਲੋਕ ਸੰਗਤ?
ਬਹੁਤ ਜੀ, ਬਹੁਤ ਅੱਜ ਵੀ ਲੋਕ ਮਹਿਸੂਸ ਕਰਦੇ ਨੇ।
ਹੂੰ ਹੂੰ
ਅੱਜ ਮੈਂ ਟੌਹੜਾ ਪਿੰਡ ਮੈਂ ਜਾ ਕੇ ਆਇਆ, ਮੇਰੀ ਉੱਥੇ ਰਿਸ਼ਤੇਦਾਰੀ ਆ, ਕੋਈ ਮੌਤ ਹੋ ਗਈ ਸੀਗੀ।
ਜੀ ਜੀ ਜੀ।
ਮੰਨ ਲਓ ਵੀ ਸਾਰਿਆਂ ਨਾਲੋਂ ਵੱਡਾ ਫਰਕ ਤੁਸੀਂ ਟੌਹੜੇ ਪਿੰਡ ਦੀਆਂ ਸੜਕਾਂ ਨੂੰ ਦੇਖ ਕੇ ਲੱਗ ਜੂਗਾ।
ਹੂੰ ਹੂੰ
ਨਹੀਂ, ਜਦੋਂ ਟੌਹੜਾ ਸਾਹਿਬ ਜਿਉਂਦੇ ਸੀਗੇ, ਐ ਸੜਕਾਂ 'ਤੇ ਕਦੇ ਟੋਆ ਨਹੀਂ ਸੀ ਪੈਂਦਾ।
ਹੂੰ ਹੂੰ
ਅੱਜ ਮੈਂ ਦੇਖਿਆ ਵੀ ਸੜਕਾਂ ਦਾ ਉਹ ਹਾਲ ਬਹੁਤ ਮਾੜਾ ਹੋਇਆ ਹੋਇਆ।
ਟੌਹੜਾ ਸਾਹਿਬ ਦੇ ਵੇਲੇ ਟੌਹੜਾ ਪਿੰਡ ਤੇ ਉਹਦੇ ਇਰਦ ਗਿਰਦ ਜਿਹੜੇ ਪਿੰਡ ਸਨ, ਕਾਫੀ ਪੰਥਕ ਰਹੇ ਤੇ ਉਹ ਅਕਾਲੀ ਦਲ ਨਾਲ ਸਟੈਂਡ ਲੈਂਦੇ ਰਹੇ ਸੀ।
ਉਹ ਟੌਹੜਾ
ਹੁਣ ਮਹਾਂਦਰਾ ਚੇਂਜ ਨਹੀਂ ਹੋ ਗਿਆ, ਹੋ ਰਿਹਾ ਜਿਵੇਂ?
ਇਹ ਟੌਹੜਾ ਸਾਹਿਬ ਦੀ ਇੱਕ ਸ਼ਖਸੀਅਤ ਸੀ। ਮੈਂ ਵੀ ਉਦੋਂ ਜਦੋਂ ਮੈਂ ਸਰਪੰਚ ਬਣਿਆ, ਉਦੋਂ ਮੈਂ ਵੀ ਦਾੜ੍ਹੀ ਕੱਟਦਾ ਸੀਗਾ।
ਹੂੰ ਹੂੰ ਜੀ।
ਜਦੋਂ ਮੈਂ ਸਰਪੰਚ ਬਣਨ ਤੋਂ ਬਾਅਦ ਟੌਹੜਾ ਸਾਹਿਬ ਕੋਲ ਜਾਣਾ, ਉਹਨਾਂ ਨੇ ਜਦੇ ਮੇਰੀ ਦਾੜ੍ਹੀ ਨੂੰ ਹੱਥ ਲਾ ਕੇ ਕਹਿਣਾ, ਕਾਕਾ ਆਹ ਮਾਂ ਜੀ ਹੁਣ ਹੌਲੀ ਹੌਲੀ ਵਧੂਗੀ।
ਹੂੰ ਹੂੰ ਹੂੰ
ਉਹਨਾਂ ਦੀ ਇਹ ਸ਼ਖਸੀਅਤ ਸੀ, ਉਹਨਾਂ ਨੇ ਹਰੇਕ ਬੰਦੇ ਨੂੰ ਟੋਕਣਾ, ਜਿਹੜਾ ਕੋਈ ਕਲੀਨ ਸ਼ੇਪ ਹੋਇਆ ਜਾਂ ਦਾੜ੍ਹੀ ਕੱਟੀ ਵੀ ਹੈ, ਵਾਲ ਕੱਟੇ ਨੂੰ ਕਹਿਣਾ, ਕਾਕਾ ਮੇਰੇ ਕੋਲ ਕੰਮ ਨੂੰ ਤਾਂ ਆਈ ਵੀ ਪਹਿਲਾਂ ਆਪਣਾ ਚਿਹਰਾ ਮੋਹਰਾ ਬਣਾ ਕੇ ਆ।
ਹੂੰ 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 ਹੂੰ।
ਇਹੀ ਬਦੌਲਤ ਹੀ ਸਾਡਾ ਇਲਾਕਾ ਜ਼ਿਆਦਾਤਰ ਪੰਥਕ ਸੋਚ, ਪੰਥਕ ਤੌਰ 'ਤੇ ਟੌਹੜਾ ਸਾਹਿਬ ਨਾਲ ਜੁੜਿਆ ਹੋਇਆ ਸੀਗਾ। ਟੌਹੜਾ ਸਾਹਿਬ ਵੀ ਹਰ ਇੱਕ ਨੂੰ ਆਪਣਾ ਸਮਝ ਕੇ।
ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਵਿਚਰਨ ਰਿਹਾ ਹੋਵੇਗਾ ਤੁਹਾਡਾ?
ਨਹੀਂ, ਮੇਰਾ ਬਾਦਲ ਸਾਹਿਬ ਨਾਲ ਨਹੀਂ ਨੇੜਤਾ ਰਹੀ ਹੈਗੀ।
ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਾਲ ਹੋਇਆ।
ਮੇਰੀ ਨੇੜਤਾ ਸੁਖਬੀਰ ਸਿੰਘ ਬਾਦਲ ਨਾਲ ਹੀ ਹੋਈ। ਪਹਿਲਾਂ ਮੈਂ ਜਦੋਂ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਿਆ, ਅਮਰੀਕ ਸਿੰਘ ਆਲੀਵਾਲ ਨਾਲ, ਰਾਜਾ ਨਰਿੰਦਰ ਸਿੰਘ ਨਾਲ, ਇਹਨਾਂ ਨਾਲ ਵਿਚਰਦਾ ਰਿਹਾ।
ਹੂੰ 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 ਹੂੰ
ਫਿਰ ਦੋ ਹਜ਼ਾਰ ਦੋ ਤੋਂ ਮਤਲਬ ਮੈਂ ਸੁਖਬੀਰ ਸਿੰਘ ਬਾਦਲ ਨਾਲ ਜੁੜਿਆ ਹੋਇਆ ਅਤੇ ਉਹਨਾਂ ਨਾਲ ਹੀ ਖੜ੍ਹੇ ਹਾਂ।
ਹੂੰ ਹੂੰ। ਲੌਟ ਸਾਹਿਬ, ਪਟਿਆਲੇ ਜ਼ਿਲ੍ਹੇ ਦੀ ਆਪਾਂ ਇਰਦ ਗਿਰਦ ਗ- ਘੁੰਮ ਰਹੇ ਹਾਂ, ਟੌਹੜਾ ਪਿੰਡ ਤੁਹਾਡਾ ਲੌਟ, ਇਹਦੇ ਇਰਦ ਗਿਰਦ ਆਪਾਂ ਹਨਾ।
ਬਿਲਕੁਲ ਜੀ।
ਪਟਿਆਲੇ ਜ਼ਿਲ੍ਹੇ ਦੇ ਵਿੱਚ ਅਕਾਲੀ ਦਲ ਦੀਆਂ ਕਾਫੀ ਬਗਾਵਤਾਂ ਹੁੰਦੀਆਂ ਨੇ। ਇਸ ਤੋਂ ਪਹਿਲਾਂ ਟੌਹੜਾ ਸਾਹਿਬ ਨੇ ਵੀ ਆਪਣਾ ਪਾਰਟੀ ਬਣਾਈ, ਤਾਂ ਹੁਣ ਇਸ ਤੋਂ ਬਾਅਦ ਫਿਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਵੀ ਅਲੱਗ ਪੈ ਕੇ, ਤੇ ਹੁਣ ਪੰਜ ਮੈਂਬਰੀ ਧਿਰ ਜਿਹੜੀ ਹੈ ਸੁਧਾਰ ਧਿਰ, ਇਹਦੇ ਵਿੱਚ ਵੀ ਸਰਜੀਤ ਸਿੰਘ ਰੱਖੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇਹ ਸਾਰੇ ਜ਼ਿਆਦਾ ਮਤਲਬ ਪਟਿਆਲੇ ਦੇ ਹੀ ਨੇ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਜਿਹੜੀ ਲੀਡ ਕਹਿ ਲਈਏ ਆਪਾਂ ਬਾਗੀਆਂ ਦੀ, ਤਾਂ ਉਹ ਬਗਾਵਤ ਜਿਹੜੀ ਉਹ ਪਟਿਆਲੇ ਵਿੱਚ ਹੁਣ ਵੀ ਅੰਸ਼ ਨੇ।
ਹੂੰ
ਇਹ ਕੀ ਵਜ੍ਹਾ ਆਪਾਂ ਮੰਨਦੇ ਹਾਂ?
ਇਹ ਪਟਿਆਲਾ ਜ਼ਿਲ੍ਹਾ ਅਤੇ ਸੰਗਰੂਰ ਜ਼ਿਲ੍ਹਾ ਦੋ ਅੱਜ ਵੀ ਜਿਹੜੀ ਆ ਪੰਜ ਮੈਂਬਰੀ ਕਮੇਟੀ ਸਮਝ ਲਓ, ਚਾਹੇ ਸੁਧਾਰ ਲਹਿਰ ਕਹਿ ਲਓ ਇਹਨਾਂ ਨੂੰ, ਅਤੇ ਇਹ ਅੱਜ ਵੀ ਪਟਿਆਲਾ ਜ਼ਿਲ੍ਹਾ ਅਤੇ ਸੰਗਰੂਰ ਜ਼ਿਲ੍ਹਾ ਹੀ ਜ਼ਿਆਦਾ ਇਸ 'ਚ ਸਰਗਰਮ ਹੈ।
ਹੂੰ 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 ਇਹ ਕੀ ਵਜ੍ਹਾ ਇਸ ਧਰਤੀ 'ਚ ਅਕਾਲੀ ਦਾ ਅਕਾਲੀ ਸਿਆਸਤ ਦੇ ਇਰਦ ਗਿਰਦ ਜੇਕਰ ਗੱਲ ਕਰ ਲਈਏ?
ਇਹ ਕੀ ਹੈ? ਬਿਲਕੁਲ ਜੀ, ਇਹ ਕੀ ਹੈ ਨਾ ਜੀ, ਇੱਕ ਤਾਂ ਚੰਡੀਗੜ੍ਹ ਦੇ ਨੇੜੇ ਹੈ।
ਹੂੰ ਅੱਛਾ ਜੀ।
ਹਾਂ, ਦੂਜੇ ਇੱਥੇ ਕਿਉਂਕਿ ਲੀਡਰ ਉੱਥੇ ਜ਼ਿਆਦਾ ਪੈਦਾ ਹੋਣਗੇ ਜਿੱਥੇ ਕੋਈ, ਹੁਣ ਟੌਹੜਾ ਸਾਹਿਬ ਵੱਡੇ ਬੋਹੜ ਸੀਗੇ, ਉਹਨਾਂ ਦੇ ਹੇਠਾਂ ਬਹੁਤ ਲੀਡਰ ਇੱਥੇ ਪੈਦਾ ਹੋਏ।
ਅੱਛਾ। ਹੂੰ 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 ਹੂੰ
ਅੱਜ ਕਿਤੇ ਨਾ ਕਿਤੇ ਹਰੇਕ ਲੀਡਰ ਨੂੰ ਹੁੰਦਾ ਮੈਂ ਵੱਡਾ ਲੀਡਰ ਬਣਾ, ਮੈਂ ਵੱਡਾ ਲੀਡਰ ਬਣਾ।
ਹੂੰ ਹੂੰ
ਉਹ ਵੱਡੇ ਲੀਡਰ ਬਣਦੇ ਬਣਦੇ ਕਈ ਵਾਰ ਕੁੰਡੀ ਫਸ ਜਾਂਦੀ ਹੈ।
ਹੂੰ ਹੂੰ।